ਆਲਿਆ ਜੀ ਜਿਸ ਜੋ ਤਾਂ ਮੋਰਚਾ ਜੋ ਫ੍ਰੀਕੋਟ ਹੈ ਉਹ ਡਿਪਟੀ ਕਮਿਸ਼ਨਰ ਨੂੰ ਮਿਲਿਆ ਪਿਛਲੇ ਦਿਨੀ ਸਾਰਿਆਂ ਨੇ ਸੁਣੀਆ ਵੀਡੀਓ ਜੋ ਵੀਰੇ ਵਾਲਾ ਪਿੰਡ ਤੋਂ ਆਂਤਰਾ ਜਾਂਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਭਰਾਮਾ ਰੂਜੋ ਜਾੰਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਖੇਤਰਾਂ ਦੀ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ ਔਰ ਦੋ ਤਰੀਕ ਨੂੰ ਇੱਕ ਤਰੀਕ ਤੋਂ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮਿਲਣ ਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮਿਲੋ ਇਹਨਾਂ ਖੱਬੀ ਖਾਨਾ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਇਹ ਕੀ ਹੈ ਕਿ ਮੈਂ ਗਰੀਬਾਂ ਵਗੀਆਂ ਨੂੰ ਸਾਨੂੰ ਵੱਡ ਨਹੀਂ ਦਿੰਦੇ ਪਿੰਡਾਂ ਦੇ ਵਿੱਚ ਔਰ ਮੈਂ ਮੇਰਾ ਫੋਨ ਨੰਬਰ ਲੋ ਮੈਂ ਦੱਸੂਗਾ ਇਹਨੂੰ ਪੁੱਛਾ ਜਿਉਂ ਨੇ ਅਸਰਾਜ ਨੂੰ ਕਿ ਇਕੱਲੇ ਫਰੀਕੋਰਡ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਪਰਨੀਤ ਕੌਰ ਜੋ ਪਟਿਆਲੇ ਤੋਂ ਖੜੀ ਹੈ ਉਹਦਾ ਪੁੱਤਰਾ ਦਾ ਫਰੀਕੋਰਡ ਸਾੜਿਆ ਸੀ ਜਦੋਂ ਉੱਥੇ ਕਿਸਾਨ ਦੀ ਮੌਤ ਹੋਈ ਸੀ ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਸਾਡੀ ਪੂਰੀ ਕੋਸ਼ਿਸ਼ ਜੋਤ ਮੋਰਚੇ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ ਵੇ ਗੱਲਾਂ ਕਰਦਾ ਮੈਂ ਵੀ ਗਰੀਬ ਆ ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ ਕਿਉਂਕਿ ਜਿਨ੍ਹਾਂ ਦੇ ਸਬੰਧ ਆਮਾਨੀਆਂ ਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ ਜੋ ਸਾਰੀ ਦੁਨੀਆ ਨੂੰ ਇਹ 2% ਲੋਕਾਂ ਨੂੰ ਵੇਚਣਾ ਚਾਹੁੰਦੇ ਆ ਆਮਾਨੀਆਂ ਡਾਨੀਆਂ ਨੂੰ ਉਹ ਬੰਦੇ ਗਰੀਬ ਹੈ ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੇ ਨੇ ਇਥੇ ਭਾਵਿਆ ਨਹੀਂ ਸੋਣੇ ਜਿਹੜੇ ਬਹੁਤ ਆਏ ਨੇ ਠੀਕ ਹੈ ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਗਰੀਬ ਵੀਰਾਂ ਨੂੰ ਜਿਨ੍ਹਾਂ ਕੋਲੇ ਖੜ ਕੇ ਗੱਲਾਂ ਕਰਦਾ ਉਹ ਸਾਡਾ ਭਾਈਚਾਰਾ ਮੈਂ ਬੇਝਿ ਕਰਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਗੱਲ ਨਹੀਂ ਵੋਟਾਂ ਦੀ ਗੱਲ ਵੱਖਰੀ ਹੁੰਦੀ ਕਿ ਵੋਟ ਕਿੱਥੇ ਕਿਸੇ ਨੇ ਪਾਉਣੀ ਹੈ ਠੀਕ ਹੈ ਅਸੀਂ ਹਰ ਥਾਂ ਪ੍ਰਚਾਰ ਕਰਨਾ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਸ਼ਹਿਰ ਵਿੱਚ ਅਸੀਂ ਕਹਿਣਾ ਕਿ ਇਹਨਾਂ ਦੇ ਪੋਲ ਨੂੰ ਬੋਥ ਨਾ ਲੱਗਣ ਅਸੀਂ ਇਹਨਾਂ ਨੂੰ ਝੰਡੀਆਂ ਦਿਖਾਉਣੀਆਂ ਇਹਨਾਂ ਨੂੰ ਸਵਾਲ ਕਰਨੇ ਆ ਆ ਸਾਡਾ ਐਸਕੇਐਮ ਜਿਹੜਾ ਜੋ ਐਸਕੇਐਮ ਨੇ ਸਾਡਾ ਡਿਸਿਪਲਿਨ ਬਣਾਇਆ ਹੈਗਾ ਕਿ ਅਸੀਂ ਕੋਈ ਟੋਲ ਪਾਣੀ ਨਹੀਂ ਕਰਾਂਗੇ ਅਸੀਂ ਕੋਈ ਗੱਲ ਦੁਪੜ ਨਹੀਂ ਕੱਢਾਂਗੇ ਅਸੀਂ ਕੋਈ ਗੱਟੇ ਨਾਲ ਰਸਤਾ ਨਹੀਂ ਰੋਕਾਂਗੇ ਜਿਸ ਨਾਲ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ ਸ ਪ੍ਰੈਸ ਦੇ ਵਿੱਚ ਦਿੱਤੀ ਜਾਵੇ ਅਦਰਵਾਈਜ਼ ਇਹ ਗੱਲ ਨਹੀਂ ਹੁੰਦੀ ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਣੀ ਮੋਟੀ ਸਾਡੇ ਕਿਸਾਨ ਤੋਂ ਉਦੋਂ ਹੀ ਫੜ ਕੇ ਪੁਰਸਾ ਮਗਰ ਲਗੀਆਂ ਉਦੋਂ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸਿਰ ਬੰਦੇ ਨੇ ਜਾ ਕੇ ਜੀਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ ਸੋ ਇਸੇ ਤੁਰੰਤ ਕਾਰਵਾਈ ਕੀਤੀ ਜਾਵੇ ਉਹ ਕਾਰਵਾਈ ਕਰਾ ਕੇ ਉਹਨੂੰ ਉਪਰ ਕੀਤੀ ਜਾਵੇ ਪ੍ਰੈਸ ਦੇ ਵਿੱਚ ਤਾਂ ਕਿ ਸਾਨੂੰ ਪਤਾ ਲੱਗ ਸਕੇ ਨਹੀਂ ਤਾਂ ਪ੍ਰੈਸ 21 ਤਰੀਕ ਦੀ ਜੋ ਜਾਗਰਾਨਾ ਰੈਲੀ ਹੈਗੀ ਆ ਉਹ ਤੇ ਉਹਨੂੰ ਓਪਨ ਕਰਾਂਗੇ ਸਾਰੀ ਗੱਲ ਨੂੰ ਉਹ ਤੇ ਵੱਡਾ ਐਕਸ਼ਨ ਉਹਦੇ ਖਿਲਾਫ ਵੀ ਲਾਵਾਂਗੇ ਕੀ ਕਾਰਵਾਈ ਕੀ ਕਰ ਦੇ ਅੰਦਰ ਦੁਬਾਰਾ ਭਾਜਪਾ ਸਰਕਾਰ ਬਣ ਕੇ ਕਿਸਾਨਾਂ ਦੇ ਖਿਲਾਫ ਪਾੜੇ ਲੋਕਾਂ ਕੱਲੇ ਕਿਸਾਨਾਂ ਦੇ ਹਾਲਾਤ ਮਾਰੇ ਨਹੀਂ ਹੋਣਗੇ ਬੀਜੇਪੀ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹ ਮਤ ਸੋਚਣ ਦੋ ਜੀ ਕਿਉਂਕਿ ਕਿਸਾਨ ਤਾਂ ਮਰੇਗਾ ਹੀ ਕਿਸਾਨ ਜੇ ਮਰਦਾ ਤਾਂ ਮੰਡੀਕਰਨ ਖਤਮ ਹੁੰਦਾ ਤੇ ਯਾਰ ਜੀ ਨਹੀਂ ਮਰਦਾ ਕਿ ਉਹਦਾ ਲੇਬਰ ਨਹੀਂ ਮਰਦੀ ਕਿ ਉਹਦੇ ਨਾਲ ਟਰੱਕਾਂ ਵਾਲੇ ਉਹ ਹਟ ਲਈਦਾ ਕੰਮ ਉਹ ਨਹੀਂ ਮਰਦੇ ਕਿ ਮੱਦਮਾਲ ਖੋਲੰਗੇ ਨਾਲ ਜੋ ਛੋਟਾ ਦੁਕਾਨਦਾਰ ਹੈ ਪਿੰਡਾਂ ਜਾਂ ਸ਼ਹਿਰਾਂ ਵਿੱਚ ਇਹ ਨਹੀਂ ਮਰਦਾ ਕਿ ਜੋ ਪ੍ਰਾਈਵੇਟ ਸਾਰੇ ਮਹੱਕਮੇ ਕਰਨ ਦੇ ਨਾਲ ਨੌਕਰੀਆਂ ਖਤਮ ਨਹੀਂ ਹੁੰਦੀਆਂ ਸਾਰਾ ਦੇਖ ਜੋ ਹੈਗਾ ਉਹਨਾਂ ਚੰਦ ਲੋਕਾਂ ਨੂੰ ਇਹ ਵੇਖਣਾ ਚਾਹੁੰਦਾ ਹੈ ਤੇ ਸਾਰੇ ਦੇਸ਼ ਵਾਸੀਆਂ ਤੋਂ ਤੁਹਾਡੇ ਲਈ ਬੇਨਤੀ ਹੈ ਕਿ ਕੱਲਾ ਕਿਸਾਨ ਨਹੀਂ ਇਹ ਜੋ ਸਰਕਾਰ ਹੈ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹਨੂੰ ਆਪਾਂ ਜੋ ਆ ਪਹਿਲੀ ਤੇ ਇੱਥੇ ਪੈਣੀਆਂ ਜਾਂ ਵੋਟਾਂ ਪੈ ਰੀਆਂ ਬਾਅਦ ਸਾਰੇ ਆਪਾਂ ਇਹਨਾਂ ਨੂੰ ਪਾਸੇ ਚਲਦਾ ਕਰਕੇ ਤਾਂ ਜੋ ਆਪਾਂ ਠੀਕ ਹੈ ਸਰਕਾਰ ਸਾਰੀਆਂ ਕੀ ਨਹੀਂ ਹੁੰਦੀਆਂ ਪਰ ਸਭ ਤੋਂ ਸਿਰਾ ਜਦ ਜਾਲਮ ਸਰਕਾਰ ਸਿੱਧ ਹੋਈ ਐ ਕੋਈ ਭਾਰਤੀ ਜਨਤਾ ਪਾਰਟੀ ਵੀ ਸਿੱਧ ਹੋਈ ਐ ਤੋਂ ਇਹਨਾਂ ਨੇ ਆਪਾਂ ਪਾਸੇ ਕਰਨਾ ਤੋਂ ਆਉਣ ਦੀਆਂ ਗੱਲਾਂ ਨਾ ਕਰੇ ਸਰਕਾਰ ਇਸ ਵਾਰ ਇਹਦੀ ਨਹੀਂ ਹੋਣੀ ਹੰਸ ਰਾਜ ਦਾ ਦੋਹੜੀ ਰਹੇਗਾ ਉਹੋ ਸਾਡੇ ਐਸਕੇਮ ਕੱਲੇ ਹੰਸ ਰਾਜ ਦਾ ਮੈਂ ਬੇਨਤੀ ਕਰਾਂ ਕੱਲੇ ਹੰਸ ਰਾਜ ਦਾ ਵਿਰੋਧ ਨਹੀਂ ਨਾ ਹੋ ਰਿਹਾ ਪੰਜਾਬ ਨੇ ਸਾਰੇ ਦੇਖ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਉਹ ਤਾਂ ਸਾਡੇ ਡਿਸਪਲਿਨ ਚ ਰਹੇਗੇ ਹਮੇਸ਼ਾ ਸਾਰਾ ਪ੍ਰਚਾਰ ਵੀ ਹੋਣਾ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਸਵਾਲ ਵੀ ਕਰਨੇ ਆ ਪ੍ਰਸ਼ਾਸਨ ਨੇ ਕੀਆ ਹੋਇਆ ਜਿੱਥੇ ਆਉਂਦਾ ਤੁਸੀਂ ਠੱਲ ਕੇ ਸਾਨੂੰ ਇਹਦੇ ਸਾਹਮਣੇ ਖੜਾ ਕਰੋ ਤੇ ਆਪੇ ਸਵਾਲ ਕਰਾਂਗੇ। ਸੋ ਤਾਂ ਹੁੰਦਾ ਰਹਿਣਾ। ਮੈਂ ਹਾਂ ਕੋਟਿੰਗ ਸਿੰਘ ਜਿਲ੍ਹਾ ਫੋਕਾ ਕ੍ਰਾਂਤੀ ਕਵੀ ਸਾਹਮਣੇ ਪਹੁੰਚਿਆ। ਅੱਜ ਡਿਪਟੀ ਸਾਨੂੰ ਮਿਲੇ ਸੀ ਠੀਕ ਸੀ। ਅੱਜ ਜਿਲ੍ਹਾ ਰਿਕਾਰਡਰ ਦੇ ਸਹਿਯੋਗਤ ਮੁਵcze ਵੱਲੋਂ ਅੱਜ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਪਿਛਲੇ ਦਿਨਾਂ ਚ ਹਾਂਸਫਰਾਜ ਦੀ ਵੀਡੀਓ ਵਾਇਰਲ ਹੋਈ ਹੈ ਜਾਂ ਭੱਟੀ ਸ਼ਬਦਾਵਲੀ ਜਿਹੜੀ ਉਹਦੀ ਵਰਤੀ ਗਈ ਆ ਉਹਦੇ ਸਬੰਧ ਚ ਅੱਜ ਡਿਪਟੀ ਕਮਿਸ਼ਨਰ ਰਿਕਾਰਡਰ ਨੂੰ ਚੋਰ ਘੁਸ਼ਣ ਦੇ ਜਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਮਿਲ ਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਕਸੂਤਾ ਉਹਨਾਂ ਅੰਗਰੇਜ਼ਾਂ ਜਾਲ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਲੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਹਿੰਦਆਬਲੀ ਵਰਤੀ ਹੈ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਟ੍ਰੇਡ ਆਉਣ ਤੇ ਸਾਨੂੰ ਉਸਾਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਈਪਾ ਜਿਹੜੀ ਇਹ ਖੇਡ ਖੇਡ ਰਹੀ ਹੈ ਇਹ ਜਿਵੇਂ ਗਜ਼ਾਰ ਦੇ ਵਿੱਚ ਦੰਗੇ ਕਰਾਇਆ ਮਨੀਪੁਰ ਦੇ ਵਿੱਚ ਕਰਾਇਆ ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ ਤਾਂ ਕਰਕੇ ਜਿਹੜਾ ਰੈਕਿਊਰੈਂਸ ਨੂੰ ਕਿਹਾ ਹੋਇਆ ਕਿ ਇਹਦੇ ਕਾਰਵਾਈ ਕਰੇ ਜੇਕਰ 21 ਤਰੀਕ ਦਾ ਦਿਨ ਤੇ ਕੋਈ ਕਾਰਵਾਈ ਨਹੀਂ ਕਰਦਾ ਜਿਹੜਾ ਪ੍ਰਸ਼ਾਸਨ ਤਾਂ 21 ਦੀ ਮਹਾ ਪੰਚਾਇਤ ਹੋ ਰਹੀ ਹੈ ਰੈਲੀ ਜਗਰਾਉਂ ਦੇ ਵਿੱਚ ਉਹ ਤੋਂ ਬਾਅਦ ਸਬੂਕਤ ਮੋਲਚਾ ਉਹਦੇ ਤੇ ਕੋਈ ਵੱਡਾ ਐਕਸ਼ਨ ਲੈ ਕੇ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇ